ਵੇਖੋ, ਮੈਂ ਬੜੇ ਸਲੀਕੇ ਨਾਲ ਪਿਆਰ ਨਾਲ ਗੱਲ ਕੀਤੀ ਆ। ਜੇ ਕਿਸੇ ਨੇ ਹੁੱਲੜਬਾਜੀ ਜਾਂ ਉੱਚੀ ਉੱਚੀ ਬੋਲਣਾ, ਉਹ ਇੱਕ ਜਣਾ ਬੋਲੋ ਤਾਂ ਕਿ ਮੈਨੂੰ ਸਮਝ ਆ ਜੇ।
ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਅਸੀਂ ਧਰਨਾ ਮਜਬੂਰ ਹੋ ਕੇ ਲਾਇਆ। ਜਦੋਂ ਸਾਨੂੰ ਫਸਲਾਂ ਸਾਡੀਆਂ ਖਰਾਬ ਹੋ ਗਈਆਂ ਸੀ, ਇੱਥੋਂ ਦਾ ਜੋ ਖੇਤੀਬਾੜੀ ਵਿਭਾਗ ਆ ਉਹ ਮੰਨ ਕੇ ਗਿਆ ਸੀ ਕਿਤੇ 75% ਫਸਲ, ਕਿਤੇ 33 ਤੋਂ 75, ਕਿਤੇ 100%। ਪਰ ਸਾਡੇ ਪਿੰਡ ਜਿਹੜਾ ਚੰਦ ਭਾਨ ਆ, ਬਸ਼ਨੰਦੀ ਆ, ਚੈਣਾ, ਕਰੀ ਵਾਲੀ ਆ, ਇਹਨਾਂ ਪਿੰਡਾਂ ਨੂੰ ਫਸਲ ਦੇ ਮੁਆਵਜ਼ੇ 'ਚੋਂ ਕੱਢ ਦਿੱਤਾ ਗਿਆ।
ਤੁਹਾਨੂੰ ਮੈਂ ਵੀ ਇੱਥੇ ਧਰਨੇ ਦੇ ਵਿੱਚ ਹੀ ਬੈਠਾ, MLA ਸਾਹਿਬ ਆਏ ਆ, ਬੜੇ ਪਿਆਰ ਨਾਲ ਹਾਜ਼ਰੀ ਲਾ ਕੇ ਸਾਨੂੰ ਜ਼ਿਮੀਂਦਾਰਾਂ ਨੂੰ ਧੌਂਸ ਦੇ ਕੇ ਗਏ ਆ। ਜਾਂ ਤਾਂ 1 ਮਿੰਟ ਖੜ ਜਾਂਦਾ ਤੇ ਫਿਰ ਮੈਂ ਉਹਨੂੰ ਇੱਕ ਦੋ ਸਵਾਲ ਪੁੱਛ ਵੀ ਲੈਂਦਾ ਵੀ 14 ਮਹੀਨੇ ਪਹਿਲਾਂ ਤੂੰ ਕਿੱਥੇ ਗਿਆ ਸੀ? ਸਾਡੇ ਕੰਮ ਵਾਸਤੇ ਨਹੀਂ ਆਇਆ ਸੀ, ਉਹ ਸਾਡੇ ਉੱਤੇ ਆਪਦਾ ਪ੍ਰੈਸ਼ਰ ਪਾਉਣ ਆਇਆ ਸੀ। ਲੋਕਾਂ ਨੇ ਬੋਕਰ ਨੂੰ ਚੁਣਿਆ, ਵੋਟ ਜਿਹੜੀ ਝਾੜੂ ਨੂੰ ਪਈ ਇਹਨਾਂ ਨੂੰ ਨਹੀਂ ਪਈ ਕਿ ਜੇ ਇਹ ਭੁਲੇਖੇ 'ਚ ਹੋ ਜਾਣਾ ਵੋਟ ਸਾਨੂੰ ਪਈ ਨਹੀਂ। ਲੋਕ ਬਦਲਾਅ ਚਾਹੁੰਦੇ ਸੀ, ਉਹ ਬਦਲਾਅ ਆ ਚੁੱਕਿਆ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਘਟੀਆ ਰਾਜ ਪ੍ਰਬੰਧ ਮੁਰਦਾਬਾਦ, ਲੋਟੂ ਸਰਕਾਰਾਂ ਮੁਰਦਾਬਾਦ।
ਵੇਖੋ, ਮੈਂ ਬੜੇ ਸਲੀਕੇ ਨਾਲ ਪਿਆਰ ਨਾਲ ਗੱਲ ਕੀਤੀ ਆ। ਜੇ ਕਿਸੇ ਨੇ ਹੁੱਲੜਬਾਜੀ ਜਾਂ ਉੱਚੀ ਉੱਚੀ ਬੋਲਣਾ, ਉਹ ਇੱਕ ਜਣਾ ਬੋਲੋ ਤਾਂ ਕਿ ਮੈਨੂੰ ਸਮਝ ਆ ਜੇ। ਹਾਂਜੀ, ਤੁਸੀਂ ਦੱਸੋ।
ਬੇਨਤੀ ਇਹੀ, ਅਸੀਂ ਨਾ ਨਰੇਗਾ ਦੇ ਕੰਮ ਵਾਸਤੇ, ਆਪਣੇ ਚੰਦ ਭਾਨ ਦੇ ਵਾਸਤੇ ਦੋ ਤਿੰਨ ਵਾਰੀ ਤੁਹਾਡੇ ਦਫ਼ਤਰ ਜਾ ਆਏ ਹਾਂ। ਠੀਕ ਹੈ। ਮੰਨ ਲਓ ਕਿ 100 ਦਿਨ ਦਾ ਕੰਮ ਹੁੰਦਾ ਨਾ।
ਧਰਨਾ ਨਰੇਗਾ ਵਾਸਤੇ ਲੱਗਾ? ਨਹੀਂ, ਫਿਰ ਨਰੇਗਾ ਵਾਸਤੇ ਤੁਸੀਂ ਮੇਰੇ ਕੋਲੇ ਆ ਜਿਓ, ਜਿਹੜਾ ਕੋਈ ਕੰਮ ਹੋਇਆ ਉਹ ਕਰਾਂਗੇ, ਜੇ ਨਾ ਕਰਾਂਗੇ ਤਾਂ ਤੁਸੀਂ ਧਰਨਾ ਲਾ ਲਿਓ।
ਸਵੇਰੇ ਹੀ ਗੱਲ ਕਰ ਲਈ ਸੀ।
ਇਹ ਕੋਈ ਗੱਲ ਥੋੜੀ ਆ, ਐ ਨਹੀਂ ਗੱਲ ਹੁੰਦੀ ਗੀ ਯਾਰ।
ਉਹ ਮੈਂ ਸਵੇਰੇ ਤੁਹਾਨੂੰ ਕਿਹਾ ਸੀ ਨਾ ਵੀ ਗੱਲ ਕਰ ਲਓ, ਸਵੇਰੇ ਹੀ ਗੱਲ ਕਰ ਲਈ ਸੀ ਮੈਂ MLA ਸਾਹਿਬ ਨਾਲ, ਉਹਨਾਂ ਨੇ ਆਪ ਹੀ ਕਰਤੀ, ਕਹਿੰਦੇ ਵੀ ਕਹਿ।
ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਅਸੀਂ ਧਰਨਾ ਮਜਬੂਰ ਹੋ ਕੇ ਲਾਇਆ। ਜਦੋਂ ਸਾਨੂੰ ਫਸਲਾਂ ਸਾਡੀਆਂ ਖਰਾਬ ਹੋ ਗਈਆਂ ਸੀ, ਇੱਥੋਂ ਦਾ ਜੋ ਖੇਤੀਬਾੜੀ ਵਿਭਾਗ ਆ ਉਹ ਮੰਨ ਕੇ ਗਿਆ ਸੀ ਕਿਤੇ 75% ਫਸਲ, ਕਿਤੇ 33 ਤੋਂ 75, ਕਿਤੇ 100%। ਪਰ ਸਾਡੇ ਪਿੰਡ ਜਿਹੜਾ ਚੰਦ ਭਾਨ ਆ, ਬਸ਼ਨੰਦੀ ਆ, ਚੈਣਾ, ਕਰੀ ਵਾਲੀ ਆ, ਇਹਨਾਂ ਪਿੰਡਾਂ ਨੂੰ ਫਸਲ ਦੇ ਮੁਆਵਜ਼ੇ 'ਚੋਂ ਕੱਢ ਦਿੱਤਾ ਗਿਆ। ਇਸ ਕਰਕੇ ਸਾਨੂੰ ਇਹਨਾਂ ਤੋਂ ਵਿਸ਼ਵਾਸ ਉੱਡ ਗਿਆ ਸੀ ਕਿ ਜੇਕਰ ਇਹ ਮੁਆਵਜ਼ੇ ਵਾਲੇ ਕੰਮ ਤੇ ਭੱਜ ਸਕਦੇ ਆ ਤਾਂ ਕੱਲ੍ਹ ਨੂੰ ਸੜਕ ਵਾਲੇ ਕੰਮ ਤੇ ਵੀ ਸਾਨੂੰ ਭੱਜਦੇ ਨਜ਼ਰ ਆਏ। ਇਸ ਕਰਕੇ ਅਸੀਂ ਅੱਜ ਦੇ ਦਿਨ ਦਾ ਸੁਚੇਤਕ ਧਰਨਾ ਲਾਇਆ ਸੀ। ਹੁਣ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇਹ ਸੜਕ ਬਣ ਜੂਗੀ, ਅਸੀਂ ਧਰਨਾ ਸਮਾਪਤ ਕਰ ਦਾਂਗੇ।
ਤੇ ਤੁਸੀਂ ਮੁਆਵਜ਼ੇ ਦੀ ਗੱਲ ਕਰੀ ਹੁਣ MLA ਸਾਹਿਬ ਆਏ ਸੀ?
ਇੰਨਾ ਟਾਈਮ ਉਹ ਰੁਕੇ ਨਹੀਂ, ਅਸੀਂ ਕਰਨੀ ਸੀ ਗੱਲ, ਉਹ ਸੜਕ ਦੇ ਗੁੱਸੇ ਦੇ ਵਿੱਚ ਹੀ ਫਿਰ ਤੁਰ ਗਏ।
MLA ਸਾਹਿਬ ਆਏ।
ਹਾਂਜੀ।
ਭੱਜੋ ਭੱਜੀ ਕਰਕੇ ਗਏ ਆ, 2 ਮਿੰਟ ਖੜੇ ਵੀ ਨਹੀਂ ਗਏ, ਕਾਰਨ ਕੀ ਸੀ?
ਮੈਂ ਭੁਪਿੰਦਰ ਸਿੰਘ ਸਰਾਂ, ਜ਼ਿਲ੍ਹਾ ਸੈਕਟਰੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ। ਮੈਂ ਵੀ ਇੱਥੇ ਧਰਨੇ ਦੇ ਵਿੱਚ ਹੀ ਬੈਠਾ, MLA ਸਾਹਿਬ ਆਏ ਆ, ਬੜੇ ਪਿਆਰ ਨਾਲ ਹਾਜ਼ਰੀ ਲਾ ਕੇ ਸਾਨੂੰ ਜ਼ਿਮੀਂਦਾਰਾਂ ਨੂੰ ਧੌਂਸ ਦੇ ਕੇ ਗਏ ਆ। ਸਾਨੂੰ ਕੋਈ ਸਾਡਾ ਕੰਮ ਨਹੀਂ ਕਰਕੇ ਗਏ, ਕੋਈ ਸਾਡਾ ਜਾਂ ਸਾਡਾ ਕੋਈ ਇਸ ਕੰਮ ਵਾਸਤੇ ਆਏ ਸੀ, ਉਹ ਸਿਰਫ ਸਾਨੂੰ ਧੌਂਸ ਦੇਣ ਆਏ ਸੀ। ਜਾਂ ਤਾਂ ਇੱਕ ਮਿੰਟ ਖੜ ਜਾਂਦਾ ਤੇ ਫਿਰ ਮੈਂ ਉਹਨੂੰ ਇੱਕ ਦੋ ਸਵਾਲ ਪੁੱਛ ਵੀ ਲੈਂਦਾ ਵੀ 14 ਮਹੀਨੇ ਪਹਿਲਾਂ ਤੂੰ ਕਿੱਥੇ ਗਿਆ ਸੀ? ਇਹ ਸੜਕ ਦਾ ਤੂੰ ਆਪਦੇ ਵੱਲੋਂ ਕਹਿ ਕੇ 10 ਮਹੀਨੇ 10 ਸਾਲਾਂ ਦੀ ਟੁੱਟੀ ਹੈ, ਪਰ ਤੂੰ MLA ਸਾਹਿਬ ਤੁਸੀਂ ਇਹ ਮੈਨੂੰ ਦੱਸ ਦਿਓ ਵੀ ਤੁਸੀਂ ਇਦੋਂ 14 ਮਹੀਨੇ ਤੁਹਾਡੀ ਸਰਕਾਰ ਬਣੀ ਨੂੰ ਹੋ ਗਈ, ਤੁਸੀਂ ਕਿੱਥੇ ਗਏ ਸੀ? ਤੁਸੀਂ ਖੜੋ ਤਾਂ ਸਹੀ, ਖੜ ਕੇ ਕੋਈ ਸਾਡਾ ਸਵਾਲ ਤਾਂ ਪੁੱਛਿਓ, ਕੋਈ ਸਾਡਾ ਦੁੱਖ ਦਰਦ ਤਾਂ ਪੁੱਛਿਓ, ਤੁਸੀਂ ਆਏ ਆ ਤਾਂ। ਦੂਜੀ ਗੱਲ, ਅਸੀਂ ਤੁਹਾਨੂੰ ਬੁਲਾਇਆ ਤਾਂ ਹੈ ਨਹੀਂਗਾ, ਤੇ ਇੰਨੀ ਕੰਮ ਆਉਣ ਪਿੱਛੇ ਤੁਹਾਡੀ ਕੋਈ ਗੱਲ ਵੀ ਨਹੀਂ, ਸਾਡੀ ਪ੍ਰਸ਼ਾਸਨ ਨਾਲ ਗੱਲ ਚੱਲੀ ਜਾਂਦੀ ਹੈ, ਉਹਦੇ 'ਚ ਤਾਂ ਅਸੀਂ ਗੱਲ ਨਾਲ ਆਪੇ ਨਿਬੇੜ ਲੈਣੇ ਪ੍ਰਸ਼ਾਸਨ ਨਾਲ। ਤੁਸੀਂ ਇਹ ਕਹਿੰਦੇ ਵੀ ਅਸੀਂ ਮੈਂ ਦੱਸਤਾ, ਮੈਂ ਮਨਜ਼ੂਰ ਕਰਾ ਲਿਆ, ਅਸੀਂ ਤਾਂ ਤੈਨੂੰ ਇੱਕੋ ਹੀ ਸਵਾਲ ਪੁੱਛਣਾ ਵੀ 14 ਮਹੀਨੇ ਪਹਿਲਾਂ ਕਿਉਂ ਨਹੀਂ ਮਨਜ਼ੂਰ ਕਰਾਇਆ? ਤੇ ਇਸ ਕਰਕੇ ਉਹ ਸਾਨੂੰ ਸਾਡੇ ਕੰਮ ਵਾਸਤੇ ਨਹੀਂ ਆਇਆ ਸੀ, ਉਹ ਸਾਡੇ ਉੱਤੇ ਆਪਦਾ ਪ੍ਰੈਸ਼ਰ ਪਾਉਣ ਆਇਆ ਸੀ ਵੀ ਤੁਸੀਂ ਇਹ ਗਲਤ ਕਰ ਰਹੇ ਆ ਮੇਰੀ ਮਨਜ਼ੂਰੀ ਤੋਂ ਬਿਨਾਂ। ਇਹ ਗੱਲ ਕਹਿਣ ਵਾਸਤੇ ਆਈ ਸਾਨੂੰ, ਔਰ ਸਾਨੂੰ ਧੌਂਸ ਦੇ ਕੇ ਚਲਾ ਗਿਆ, ਕਹਿੰਦਾ ਮੈਨੂੰ ਕੰਮ ਹੈ, ਅਸੀਂ ਠੀਕ ਆਏ ਨੂੰ ਤੈਨੂੰ ਕੰਮ ਆ, ਜਾ ਤੂੰ, ਸ਼ਾਬਾਸ਼ ਏ ਬਸ।
ਇਹਨਾਂ ਲੋਕਾਂ ਨੇ ਚੁਣਿਆ ਇਹਨਾਂ ਨੂੰ?
ਇਹਨਾਂ ਲੋਕਾਂ ਨੇ ਕਿ ਬੜਾ ਲੋਕਾਂ ਨੇ MLA ਨੂੰ ਨਹੀਂ ਚੁਣਿਆਗਾ, ਲੋਕਾਂ ਨੇ ਬੋਕਰ ਨੂੰ ਚੁਣਿਆ। ਵੋਟ ਜਿਹੜੀ ਝਾੜੂ ਨੂੰ ਪਈ ਇਹਨਾਂ ਨੂੰ ਨਹੀਂ ਪਈ, ਜੇ ਇਹ ਭੁਲੇਖੇ 'ਚ ਹੋ ਜਾਣਾ ਵੋਟ ਸਾਨੂੰ ਪਈ ਹੈ, ਨਹੀਂ, ਵੋਟ ਝਾੜੂ ਨੂੰ ਪਏਗੀ ਬਸ। ਇੱਕਦਮ ਲੋਕਾਂ ਦਾ ਬਦਲਾਅ ਚਾਹੁੰਦੇ ਸੀ, ਕਿਉਂਕਿ ਕਾਂਗਰਸ ਦੀ ਸਰਕਾਰ ਸੀ, ਕਾਂਗਰਸ ਨੇ ਕੁਛ ਨਹੀਂ ਕਰਿਆ 5 ਸਾਲ, ਬਾਦਲ ਖਿਆ ਨੇ ਕੁਛ ਨਹੀਂ ਕਰਿਆ ਗਿਆ ਉਸ ਤੋਂ ਪਹਿਲਾਂ, ਤੇ ਲੋਕ ਬਦਲਾਅ ਚਾਹੁੰਦੇ ਸੀ, ਉਹ ਬਦਲਾਅ ਆ ਚੁੱਕਿਆ। ਮਤਲਬ ਉਹਨਾਂ ਨਾਲੋਂ ਵੀ ਬਹੁਤ ਵਧੀਆ ਬਦਲਾਅ ਆ ਚੁੱਕਿਆ, ਜਿਹੜਾ ਕਿ ਇਹ ਤਾਂ ਕਹਿੰਦੇ ਵੀ ਅਸੀਂ ਕੁਛ ਅਸੀਂ ਇਮਾਨਦਾਰ ਸਰਕਾਰ ਕਹਿ ਰਹੇ ਆਪਦੇ ਆਪ ਨੂੰ ਅਸੀਂ, ਮੈਂ ਵੀ ਕਹਿੰਦਾ ਇਮਾਨਦਾਰ ਸਰਕਾਰ ਹੈ, ਪਰ ਇਕੱਲੀ ਇਮਾਨਦਾਰੀ ਨਾ ਰੱਖਣ, ਕੁਛ ਕਿਸੇ ਦਾ ਕਰਨ ਵੀ।
ਨਹੀਂ, ਤੁਸੀਂ ਅੱਜ MLA ਸਾਹਿਬ ਨੂੰ ਜਿਹੜਾ ਮੁਆਵਜ਼ੇ ਦੀ ਗੱਲ ਕਰੀ ਕੋਈ?
ਨਾ ਮੁਆਵਜ਼ੇ ਦੀ, ਉਹ ਕਹਿੰਦੇ ਜੀ ਤੁਸੀਂ ਜਦੋਂ ਮੁਆਵਜ਼ੇ, ਅੱਜ ਤੁਸੀਂ ਸੜਕ ਵਾਸਤੇ ਧਰਨਾ ਲਾਇਆ, ਮੁਆਵਜ਼ੇ ਵਾਸਤੇ ਸਾਡੇ ਕੋਲੇ ਵੱਖਰਾ ਆਓ, ਉਦੋਂ ਫਿਰ ਅਸੀਂ ਤੁਹਾਡੇ ਨਾਲ ਮੁਆਵਜ਼ੇ ਦੇ ਵੇਲੇ ਮੁਆਵਜ਼ੇ ਦੀ ਗੱਲ ਕਰਾਂਗੇ। ਜੇ ਕੋਈ ਮੀਟਰਾਂ ਦੀ ਗੱਲ ਆ, ਉਦੋਂ ਅਸੀਂ ਮੀਟਰਾਂ ਵਾਸਤੇ ਸਾਡੇ ਕੋਲੇ ਵੱਖਰੇ ਆ। ਉਹ ਕਹਿੰਦੇ ਵੀ ਤੁਸੀਂ ਤਾਂ ਮੇਰੇ ਦਫ਼ਤਰ ਦੇ ਚੱਕਰ ਕੱਟੋ।
ਦਫ਼ਤਰ ਜਾਂਦੇ ਮਿਲ ਜਾਂਦੇ ਆ?
ਦਫ਼ਤਰ ਕਦੇ ਮਿਲ ਜਾਂਦੇ, ਕਦੇ ਨਹੀਂ ਵੀ ਮਿਲਦੇ, ਬਸ ਲੀਡਰ ਹੋ ਗਏ ਨਾ ਹੁਣ, ਉਹ ਲੀਡਰ ਹੋ ਗਏ, ਹੁਣ ਇਹ ਅਮੋਲਕ ਸਿੰਘ ਨਹੀਂ ਰਿਹਾ, ਹੁਣ ਲੀਡਰ ਹੋ ਗਿਆ ਇਹ MLA ਦੇ ਗੁਣ ਆ ਗਏ ਲੀਡਰਾਂ ਵਾਲੇ।
ਅਗਲਾ ਤੁਹਾਡਾ ਹੁਣ ਸੰਘਰਸ਼ ਕੀ ਹੈ? ਜੇ ਹੁਣ MLA ਸਾਹਿਬ ਆਏ ਸੀ ਮੁੜ ਕੇ ਵਿਸ਼ਵਾਸ ਦਵਾ ਕੇ, ਤੁਹਾਡਾ ਹੁਣ ਅਗਲਾ ਸੰਘਰਸ਼ ਕੀ ਹੈ?
ਅਸੀਂ ਹੁਣ ਜਿੰਨਾ ਚਿਰ ਇਹਨਾਂ ਨੇ ਸਾਨੂੰ ਟਾਈਮ ਦਿੱਤਾ ਹੈਗਾ 20 ਜੂਨ ਤੱਕ।
MLA ਸਾਹਿਬ ਤਾਂ ਕਹਿੰਦਾ ਅਗਸਤ ਚ ਬਣੂਗੀ,
ਪਰ ਸਾਨੂੰ ਜਿਹੜੇ ਅਧਿਕਾਰੀ ਹੈ, ਅਧਿਕਾਰੀ ਸਾਨੂੰ ਕਹਿ ਰਹੇ ਆ ਵੀ 20 ਜੂਨ ਤੋਂ ਹੋ ਗਿਆ।
ਜੂਨ ਤੱਕ ਸ਼ੁਰੂ ਹੋ ਜੂਗੀ।
ਹਾਂ,
ਉਹ ਕਹਿੰਦਾ ਮੈਂ ਜੂਨ ਦਾ ਨਹੀਂ ਕਹਿੰਦਾ ਤੁਹਾਨੂੰ, ਅਗਸਤ ਕਹਿਣਾ, ਅਗਸਤ ਤੱਕ ਸ਼ੁਰੂ
ਕਹਿ ਰਿਹਾ ਮੈਂ ਅਗਸਤ। ਅਸੀਂ ਹੁਣ ਸਾਡੇ ਜਿਹੜੇ ਨੁਮਾਇੰਦੇ ਹੈਗੇ ਉਹ ਫੈਸਲਾ ਕਰਨਗੇ, ਕੋਈ ਫੈਸਲਾ ਲਵਾਂਗੇ ਅਸੀਂ। ਅਸੀਂ ਅਧਿਕਾਰੀਆਂ ਦੇ ਆਖੇ 20 ਜੂਨ ਤੱਕ ਤਾਂ ਖੜਾਂਗੇ।
ਤੁਸੀਂ ਕਹਿੰਦੇ ਅਸੀਂ ਰਿਟਰਨ 'ਚ ਦੇਵਾਂਗੇ, ਲਿਖ ਕੇ ਲਵਾਂਗੇ, ਕਿ ਰਿਟਰਨ 'ਚ ਲਿਖ ਕੇ ਦਿੱਤਾ ਗਿਆ ਤੁਹਾਨੂੰ?
ਰਿਟਰਨ 'ਚ ਉਹਨਾਂ ਨੇ ਸਾਨੂੰ ਆਪਦੀ ਕਾਪੀ ਦੇ ਦਿੱਤੀ।
ਜਿਹੜੀ ਗਵਰਨਮੈਂਟ ਵੱਲੋਂ ਕਾਪੀ ਆਈ ਹੈ ਸਰਕਾਰ, ਪੰਜਾਬ ਸਰਕਾਰ ਵੱਲੋਂ, ਉਹ ਕੱਲੀ ਸਾਨੂੰ ਕਾਪੀ ਦਿੱਤੀ ਹੈ, ਰਿਟਰਨ 'ਚ ਲਿਖ ਕੇ ਕੋਈ ਨਹੀਂ ਦਿੱਤਾ?
ਨਹੀਂ, ਉਹ ਬਰੂਡ ਫਿਰ ਸਰਕਾਰ ਦਾ ਰਿਟਰਨ ਹੀ ਹੋ ਗਿਆ ਨਾ, SDO ਨੇ ਆਪਦੇ ਸਾਈਨ ਕਰਕੇ ਦਿੱਤੀ ਸਾਨੂੰ।
ਓਕੇ,
ਵੀਰ ਜੀ, ਮਤਲਬ ਸਾਡੇ ਤਾਂ ਕੋਈ ਧਿਆਨ ਦੇ ਵਿੱਚ ਹੈ ਨਹੀਂ, ਤੇ ਚਲੋ ਜੇ ਅਮੋਲਕ ਸਿੰਘ ਦੇ ਧਿਆਨ ਦੇ ਵਿੱਚ ਹੈ ਜਾਂ ਭਗਵੰਤ ਮਾਨ ਜੀ ਦੇ ਧਿਆਨ ਦੇ ਵਿੱਚ ਹੈ ਤਾਂ ਸਾਨੂੰ ਦੱਸਣ ਵੀ ਆਹ ਕਿਸਾਨ ਦੇ ਖਾਤੇ 'ਚ ਪੈਸੇ ਆਏ ਆ। ਦੂਸਰੀ ਗੱਲ, ਜਿਹੜਾ ਅਮੋਲਕ ਸਿੰਘ ਜੀ ਦਾ ਵਿਵਹਾਰ ਸੀ ਸਾਡੇ ਪ੍ਰਤੀ, ਉਹ ਬਹੁਤ ਮੰਦਭਾਗਾ ਸੀ। ਉਹ ਮਤਲਬ ਸਾਡੀ ਬੇਨਤੀ ਸੁਣਨ ਨਹੀਂ ਆਏ ਸੀ, ਬਲਕਿ ਸਾਡੀ ਬੇਇੱਜ਼ਤੀ ਕਰਨ ਆਏ ਸੀ। ਬੇਇੱਜ਼ਤੀ ਕਰਕੇ ਉਹ ਚਲੇ ਗਏ ਆ। ਠੀਕ ਹੈ ਜੀ, ਉਹਨਾਂ ਦਾ ਮਤਲਬ ਵਿਹਾਰ, ਉਹ ਹੁਣ ਕਹਿ ਰਹੇ ਆ ਕਿ ਧਰਨਾ ਸੜਕ ਦਾ ਕਿ ਮੁਆਵਜ਼ੇ ਦਾ। ਇੱਕ ਪਾਸੇ ਤਾਂ ਸਰਕਾਰ ਸਾਨੂੰ ਕਹਿੰਦੀ ਆ ਤੁਸੀਂ ਧਰਨੇ ਨਾ ਲਾਓ, ਸਾਡਾ ਸਾਥ ਦਿਓ, ਤੇ ਦੂਸਰੇ ਪਾਸੇ ਸਾਨੂੰ ਕਹਿੰਦੇ ਵੀ ਅੱਜ ਤਾਂ ਸੜਕ ਧਰਨਾ ਇਹ ਸੜਕ ਦਾ ਤੇ ਮੁਆਵਜ਼ੇ ਦਾ ਧਰਨਾ ਅਸੀਂ ਫਿਰ ਲਾਈਏ। ਫਿਰ ਧਰਨੇ ਲਾਉਣ ਲਈ ਤਾਂ ਸਾਨੂੰ ਇਹ ਆਪ ਮਜਬੂਰ ਕਰ ਰਿਹਾ। ਦੂਸਰੀ ਗੱਲ, ਤੁਸੀਂ ਆਪ ਸਿਆਣੇ ਹੋ, ਅਗਸਤ ਦਾ ਟਾਈਮ ਦੇਤਾ, ਅਗਸਤ ਦੇ ਵਿੱਚ ਬਾਰਿਸ਼ਾਂ, ਜੁਲਾਈ 15 ਜੁਲਾਈ ਤੋਂ ਬਾਅਦ ਬਾਈ ਜੀ ਬਾਰਿਸ਼ਾਂ 'ਚ ਕਦੇ ਸੜਕ ਬਣੀ ਹੈ? ਖੱਡੇ ਭਰੇ ਜਾਣਗੇ ਏਡੇ ਏਡੇ? ਔਰ ਦੂਸਰੀ ਗੱਲ, ਕਦੇ ਸਰਦੀਆਂ 'ਚ ਪ੍ਰੀਮਿਕਸ ਪਿਆ? ਕਿਉਂਕਿ ਠੇਕੇਦਾਰ ਗਰਮੀ 'ਚ ਪ੍ਰੀਮਿਕਸ ਪਾਉਂਦਾ, ਕਿਉਂਕਿ ਪਤਲਾ ਪ੍ਰੀਮਿਕਸ ਪਵੇ ਹਰ ਬੰਦੇ ਨੂੰ। ਇੱਥੇ ਤੁਹਾਨੂੰ ਪਤਾ ਕਰਪਸ਼ਨ ਕਰਦਾ ਹਰ ਬੰਦਾ। ਚਲੋ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਕੋਈ ਇੱਕ ਅੱਧਾ ਪਰਸੈਂਟ ਹੋਊਗਾ ਮੇਰੇ ਭਾਰਤ ਦੇਸ਼ 'ਚ ਕੋਈ ਕਰਮਾਂ ਵਾਲਾ ਮਾਈ ਦਾ ਲਾਲ, ਤਾਂ ਕਹਿ ਨਹੀਂ ਸਕਦੇ। ਤੇ ਇਹ ਤਾਂ ਬਾਈ ਜੀ ਬਸ ਇੱਕ ਮਿੱਠੀਆਂ ਗੋਲੀਆਂ ਦੇ ਕੇ ਚਲੇ ਗਏ ਆ। ਤੇ ਚਲੋ ਹੁਣ ਵੇਖਦੇ ਆ ਵੀ ਸਾਡੀ
ਠੀਕ ਨਹੀਂ, ਕੌੜੀ ਜ਼ਹਿਰ ਦੇ ਕੇ ਚਲੇ ਗਏ।
ਪਹਿਲਾਂ ਜੀ ਇਹਨਾਂ ਨੇ ਮਹੀਨੇ ਦਾ ਕਿਹਾ ਸੀ, ਹੁਣ 2 ਮਹੀਨੇ ਦਾ ਕਰਾਰ ਦੇ ਗਿਆ।
ਜਥੇਬੰਦੀ ਸਾਡੇ ਕੀ ਫੈਸਲਾ ਕਰਦੀ ਆ।
ਪਹਿਲਾਂ ਜੇ ਮਹੀਨੇ ਕਰ ਸਕਿਆ, 2 ਮਹੀਨੇ ਕੀ ਕਰ ਦੂਗਾ? ਪਹਿਲਾਂ ਤਾਂ ਜੂਨ ਚ ਕਰ ਦਾਂਗੇ, ਹੁਣ ਜੁਲਾਈ ਦੇ ਐਂਡ ਕਦੇ ਅਗਸਤ ਦੇ ਪਹਿਲ ਚ ਕਹਿ ਦਿੰਦਾ। ਇਹਦਾ ਇੱਥੇ ਬੇਇੱਜ਼ਤੀ ਕਰਕੇ ਤੁਰ ਗਿਆ ਪਤੰਦਰ। ਪਹਿਲਾਂ ਨਾ ਜੇ ਵੋਟਾਂ ਮੰਗਣਾ ਉਹ ਤਾਂ ਹੱਥ ਜੋੜ ਕੇ ਆਉਣਾ ਸੀ, ਹੁਣ ਆਏ ਬੜੇ ਹੋਰ ਬਾਪੂ ਜੀ ਕੀ ਹਾਲ ਹੈ? ਚੱਲ ਹੰਕਾਰ ਹੀ ਬਾਹਲਾ ਪੈ ਗਿਆ ਬਈ ਯਾਰ, ਹੰਕਾਰ ਹੀ। ਇਹਦਾ ਇਹ ਤਾਂ ਬੇਇੱਜ਼ਤੀ ਕਰਨੀ ਆਇਆ ਸੀਗਾ ਸਾਡੇ ਇੱਥੇ, ਹੋਰ ਕੀ ਆ? ਆਖੇ ਤੁਸੀਂ ਧਰਨਾ ਕਰੀ, ਇਹ ਤਾਂ ਧਰਨੇ ਲਾਉਣੀ ਖਤਰਾ ਆਪਦੀ ਆ, ਮਜਬੂਰ ਕਰ ਰਿਹਾ ਇਹ। ਇਹ ਕਹਿੰਦਾ ਕਿ ਧਰਨਾ ਕਾਹਦੀ ਖਾਤਰ ਲਾਇਆ ਇੱਥੇ? ਇਹਨੂੰ ਆਈ ਨਹੀਂ ਪਤਾ ਧਰਨਾ ਕਾਹਦੀ ਖਾਤਰ ਲਾਇਆ, ਸੜਕ ਦੀ ਖਾਤਰ ਧਰਨਾ ਲਾਇਆ ਤੇ ਇਹਦਾ ਆਪਦੀ ਆ ਮਜਬੂਰ ਕਰ ਰਿਹਾ ਵੀ ਤੁਸੀਂ ਧਰਨਾ ਦੂਜਾ ਮੁਆਵਜ਼ਾ ਅੱਡ ਲਾਓ, ਇਹਦਾ ਆਪਦੀ ਆ ਵੀ ਮਜਬੂਰ ਕਰ ਰਿਹਾ।
ਤੁਸੀਂ ਕਿਹਾ ਨਹੀਂ ਹੁਣ?
ਤੇ ਆ ਬਈ ਗੱਲ ਹੀ ਨਹੀਂ ਸੁਣੀ ਇਹਨੇ ਯਾਰ, ਗੱਲ ਹੀ ਨਹੀਂ ਸੁਣੀ।
ਸਾਨੂੰ ਟਾਈਮ ਹੀ ਨਹੀਂ ਦਿੱਤਾ।
2 ਮਿੰਟ ਇੱਥੇ ਆ ਕੇ ਤੁਰ ਗਿਆ।
ਇੱਕ ਮਿੰਟ ਸਿਰਫ।
MLA ਕਰ ਇਹ ਤਾਂ ਬੇਇੱਜ਼ਤੀ ਕਰਨ ਆਇਆ ਸੀਗਾ, ਸਾਡੀ ਗੱਲ ਕਿਹੜੀ ਸੁਣਨ ਆਇਆ ਸੀ ਇਹ?
ਆਪਦੇ ਇਲਾਕੇ ਦੇ ਕਿਸਾਨਾਂ ਦੀ ਬੇਇੱਜ਼ਤੀ ਕਰਕੇ ਚਲਾ ਗਿਆ। ਇਹ ਹੁਣ ਗਾਂਹ ਨੂੰ ਆਪਦਾ ਸੋਚ ਵਿਚਾਰ ਲਵੇ, ਆਪਦੇ ਸੋਚ।
ਗਾਂਹ ਨੂੰ ਆਏ ਬਾਈ ਵੀ ਗਾਂਹ ਨੂੰ ਕਿਹੜਾ ਵੋਟਾਂ ਲੈਣੀਆਂ, ਕੋਈ ਨਹੀਂ, ਗਾਂਹ ਨੂੰ ਵੀ ਤੈਨੂੰ ਝੋਲੀਆਂ ਭਰ ਕੇ ਤੋਰਾਂਗੇ।
ਵੋਟਾਂ ਦੇ ਵੋਟਾਂ ਕੀ ਉਹੀ ਪਿੰਡ 'ਚ ਆ ਜਾਏ, ਕਿਸੇ ਕੰਮ ਹੀ ਆ ਜਾਵੇ।
ਹਾਂ, ਗਾਂਹ ਨੂੰ ਝੋਲੀਆਂ ਭਰ ਕੇ ਤੋਰਾਂਗੇ।
ਹਾਂ, ਉਹਦੇ ਫਿਰ ਅਸੀਂ ਤੈਨੂੰ ਪੁੱਛਾਂਗੇ ਵੀ ਤੇਰੀ ਕੀ
ਅੱਗੇ ਇਹਨਾਂ ਲੋਕਾਂ ਨੇ ਤਾਂ ਪਾਈਆਂ ਵੋਟਾਂ ਵੀ ਇਹ ਬਦਲਾਅ ਚਾਹੁੰਦੇ ਸੀ ਲੋਕਾਂ ਨੂੰ, ਆਹ ਬਦਲਾਅ ਮਿਲ ਗਿਆ ਸਾਨੂੰ ਬਾਈ ਯਾਰ, ਆਹ ਬਦਲਾਅ ਮਿਲ ਗਿਆ, ਬੇਇੱਜ਼ਤੀ ਕਰਕੇ ਤੁਰ ਗਿਆ ਇਹ।
ਆਹ ਬਦਲਾਅ ਮਿਲਿਆ ਕਿਸਾਨਾਂ ਨੂੰ।
ਊਂ ਤਾਂ ਇਹ ਲੋਕਾਂ ਦੀ ਸਰਕਾਰ ਆ, ਕਿਹੜੇ ਪਾਸੇ ਲੋਕਾਂ ਦੀ ਸਰਕਾਰ ਆ ਇਹ? ਬੇਇੱਜ਼ਤੀ ਕਰਕੇ ਤੁਰ ਗਿਆ ਇਹ।
ਕਿੱਥੇ ਲੋਕਾਂ ਦੀ ਸਰਕਾਰ ਕਿੱਥੇ ਹੈ, ਇਹ ਦੱਸੇ ਸਾਨੂੰ।
ਹਾਂਜੀ,
ਦੱਸੋ ਜੀ। ਹਾਂ, ਇਹ ਜੀ ਜਿਹੜੇ ਸਰਕਾਰ ਉੱਤੋਂ ਆਂਦੀ ਆ ਵੀ ਕਿਸਾਨਾਂ ਨੂੰ ਅਸੀਂ ਮੁਆਵਜ਼ਾ ਦਿੱਤਾ, ਸਾਡੀਆਂ ਗੱਲਾਂ ਤਿੰਨ ਚਾਰ ਮੰਗਾਂ ਸੀ ਜੀ। ਇੱਕ ਅਸੀਂ ਬਿਜਲੀ ਦਾ ਮੁੱਦਾ ਰੱਖਿਆ, 8 ਮਹੀਨੇ ਹੋ ਗਏ, ਬਿਜਲੀ ਦਾ ਵੀ ਸਾਨੂੰ ਧਰਨਾ ਹੀ ਲਾਉਣਾ ਪਊ। ਫਿਰ ਸਾਡਾ ਚਾਅ ਤਾਂ ਨਹੀਂ ਵੀ ਅਸੀਂ ਧਰਨੇ ਲਾਈਏ। ਤੇ ਜਿਹੜਾ ਮੁਆਵਜ਼ਾ ਕਿਸੇ ਪਿੰਡ ਨੂੰ ਆਇਆ, ਇੱਥੇ ਬੰਦੇ ਬੈਠੇ, ਇਹਨਾਂ ਨੂੰ ਪੁੱਛ ਲਓ ਗੱਲਬਾਤ ਕਰਕੇ, ਜੇ ਕਿਸੇ ਨੂੰ ਆਇਆ ਤਾਂ ਕਿਸੇ ਦੇ।
ਤੁਸੀਂ ਹੁਣ MLA ਸਾਹਿਬ ਨੂੰ ਕਿਹਾ ਨਾ, ਆਏ ਸੀ MLA
ਤੇ ਉਹ ਤਾਂ ਭੱਜ ਗਿਆ ਜੀ, ਉਹਨੇ ਖੜਾ ਕਿੱਥੇ ਸਾਡੇ ਕੋਲ ਤੇ ਰੋਕੀ ਅਸੀਂ ਹੁਣ ਉਹਦੀ ਬਾਂਹ
ਰੋਕਣਾ ਸੀ ਤੁਸੀਂ ਉਹਨੂੰ ਕਹਿਣਾ
ਉਹਦਾ ਵੀ ਇਹ ਮੁੱਦਾ ਹੀ ਨਹੀਂ, ਇਹ ਆਦਾ ਮੁੱਦਾ ਸੜਕ ਦਾ ਹੈ।
ਪ੍ਰਸ਼ਾਸਨ ਖੜਾ
ਨਹੀਂ। ਫਿਰ ਨਹੀਂ, ਅਲੱਗ-ਅਲੱਗ ਮੁੱਦਿਆਂ ਦਾ ਧਰਨਾ ਲਾਉਣਾ ਪਊਗਾ।
ਤੁਹਾਡੇ ਸਾਹਮਣੇ ਦਾ ਭੱਜ
ਹਾਂਜੀ, ਲਾਉਣਾ ਹੀ ਪਊ, ਲਾਉਣਾ ਹੀ ਪਊ ਧਰਨਾ।
ਆਹੋ, ਫਿਰ ਐਵੇਂ ਭਾਲਦਾ। ਅਸੀਂ ਇਹਦੇ ਬਾਰ ਮੂਹਰੇ ਲਾ ਦਿਆਂਗੇ ਹੁਣ।
ਇਹ ਕੋਠੀ ਮੂਹਰੇ ਲਾਵਾਂਗੇ ਜੀ, ਕੋਠੀ ਮੂਹਰੇ ਲਾਵਾਂਗੇ।
ਹਾਂ, ਇਹਦੀ ਕੋਠੀ ਮੂਹਰੇ ਲਾ ਦਿਆਂਗੇ।
ਜਿਹੜਾ ਅੱਜ ਵੀ ਇਹੀ ਕਿਹਾ ਜਾ ਸਕਦਾ ਸੀ MLA ਸਾਹਿਬ, ਜਿਹੜਾ ਮੁਆਵਜ਼ਾ ਸਾਨੂੰ ਉਹ ਮਿਲਿਆ ਨਹੀਂਗਾ, ਉਹ ਕਦੋਂ ਤੱਕ ਮਿਲੂਗਾ?
ਪੁਲਿਸ ਪ੍ਰਸ਼ਾਸਨ ਨਾਲ ਕੱਲ ਸਾਡੀ ਮੀਟਿੰਗ ਹੋਈ ਜੀ। ਇਹ ਗੱਲ ਅਸੀਂ ਉਹਨਾਂ ਨੂੰ ਦੱਸਤੀ ਵੀ ਬਿਜਲੀ ਬਾਰੇ ਅਸੀਂ ਅੱਡ ਲਾਵਾਂਗੇ ਜੀ। ਸਾਡੀਆਂ ਤਿੰਨੇ ਚਾਰੇ ਮੰਗਾਂ ਸੁਣ।
ਧਰਨੇ ਚੋਂ ਕੀ ਰਹਿ ਗਏ? ਤੁਸੀਂ ਬਿਜਲੀ ਬਾਰੇ ਅੱਡ ਲਾਓਗੇ, ਮੁਆਵਜ਼ੇ ਬਾਰੇ ਅੱਡ ਲਾਓਗੇ, ਧਰਨੇ ਹੀ ਲਾਈ ਜਾਓ। ਲੋਕ ਕਿੰਨੇ ਪਰੇਸ਼ਾਨ ਹੁੰਦੇ ਤੁਹਾਡੇ ਧਰਨੇ ਦੇ ਨਾਲ।
ਫਿਰ ਇਹ ਅੱਜ ਹੀ ਸਾਰੀਆਂ ਪੂਰੀਆਂ ਕਰ ਜਾਂਦਾ।
ਨਹੀਂ, ਉੱਠ ਕੇ ਤੁਸੀਂ ਬੋਲਣਾ ਸੀ, ਬੋਲੇ ਕੌਣ ਉਦੋਂ?
ਬੋਲੇ, ਸਾਰੇ ਬੋਲੇ, ਖੜਾ ਹੋ।
ਖੜੇ ਵੀ ਹਾਂ।
ਜਦੋਂ ਦਾ ਵੋਟਾਂ ਲੈਣ ਆਉਂਦਾ ਸੀ, ਉਹ ਤਾਂ ਇਹ ਹੱਥ ਬੰਨ ਲੈਂਦਾ ਸੀ ਤੇ ਗਲਤ ਸਾਫਾ, ਤੇ ਅੱਜ ਆਏ ਖੜਦਾ ਸੀ, ਆਏ ਆਏ ਇਹ।
ਪਿੰਡ ਰੋੜੀਪੁਰਾ ਚੋਂ ਸਰਦਾਰ ਅਮੋਲਕ ਸਿੰਘ ਨੂੰ, ਜੈਤੋ ਦੇ MLA ਨੂੰ ਪੂਰੀ ਲੀਡ ਨਾਲ ਜਿਤਾਇਆ। ਅਸੀਂ ਆਪ ਵੋਟਾਂ ਪਾਈਆਂ ਜੀ।
ਤੁਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋ?
ਵਲੰਟੀਅਰ ਨਹੀਂ ਜੀ, ਪਰ ਬਦਲਾਅ ਭਾਲਦੇ ਸੀਗੇ, ਪਰ ਜਿਹਦੇ ਹੁਣ ਦੇਣੇ ਆ, ਇਹ ਸਾਡੇ ਨਾਲ ਬਹੁਤ ਸਰਾਸਰ ਧੱਕਾ ਹੋਇਆ ਜੀ। ਅੱਜ ਜਿਵੇਂ ਉਹਨਾਂ ਦੀ ਸ਼ਬਦਾਵਲੀ ਦੀ ਸੀਗੀ, ਇਹੋ ਜਿਹੀ ਸ਼ਬਦਾਵਲੀ ਵਰਤਣੀ ਚਾਹੀਦੀ, ਸਾਰੇ ਚਿੱਟੀਆਂ ਦਾੜੀਆਂ ਵਾਲੇ ਬਾਪੂ ਆ। ਤੇ ਉਦੋਂ ਤਾਂ ਮਤਲਬ ਕਿ ਹੱਥ ਜੋੜ ਕੇ ਬੇਨਤੀਆਂ ਕਰਦੇ ਸੀ ਵੀ ਸਾਡੀ ਸਰਕਾਰ ਨੇ ਸਾਨੂੰ ਟਾਈਮ ਦਿਓ, ਅਸੀਂ ਤੁਹਾਡੇ ਕਿੰਨੇ ਦੇ ਧਰਨੇ ਲੱਗਣੇ ਹਟਾ ਦਿਆਂਗੇ ਜੀ। ਤੇ ਮੈਨੂੰ ਲੱਗਦਾ ਵੀ ਸਭ ਤੋਂ ਵੱਧ ਜੇ ਜ਼ਿਆਦਾ ਧਰਨੇ ਆ ਤਾਂ ਇਸ ਟਾਈਮ ਜ਼ਿਆਦਾ ਧਰਨੇ ਚੱਲੀ ਜਾਂਦੇ ਜੀ।
ਤੇ ਤੁਸੀਂ ਉੱਠ ਕੇ ਜਦੋਂ ਬੈਠੇ ਸੀ ਵਿੱਚ, ਤੁਸੀਂ ਉੱਠ ਕੇ MLA ਸਾਹਿਬ ਨੂੰ ਕਹਿਣਾ ਸੀ, MLA ਸਾਹਿਬ 2 ਮਿੰਟ ਸਾਡੀ ਗੱਲ ਸੁਣ ਕੇ ਜਾਓ ਪਲੀਜ਼, ਤੁਸੀਂ ਆਏ ਹੋ, ਅਸੀਂ ਵੀ ਸਮਾਂ ਕੱਢ ਕੇ ਆਏ ਹਾਂ, ਤੁਸੀਂ ਵੀ ਸਮਾਂ ਕੱਢ ਕੇ ਆਏ ਹੋ, ਸਾਥੋਂ ਰੋਜ਼ ਧਰਨਾ ਨਹੀਂ ਲੱਗਣਾ, ਤੇ ਤੁਸੀਂ ਸਾਡੀ ਇੱਕ ਹੀ ਅੱਜ ਗੱਲ ਨਿਬੇੜ ਦਿਓ, ਜਿਹੜੇ ਦੋ ਤਿੰਨ ਵਾਰੀ ਧਰਨਾ ਲਾਉਣਾ ਉਹ ਅੱਜ ਹੀ ਗੱਲ ਨਿਬੇੜ ਲੈਣੀ ਸੀ।
ਨਹੀਂ, MLA ਸਾਹਿਬ ਨੂੰ ਮਤਲਬ ਕਿ ਅਸੀਂ ਸਤਿਕਾਰ ਦੇ ਨਾਲ ਜਿੰਨਾ ਵੀ ਚਿਰ ਉਹਨਾਂ ਨੇ ਆਪਦੀ ਗੱਲ ਪੱਖ ਰੱਖਿਆ, ਅਸੀਂ ਸੁਣਿਆ। ਜਦੋਂ ਅਸੀਂ ਆਪ ਦਾ ਪੱਖ ਦੂਰੀ ਰੱਖਣ ਲੱਗੇ ਵੀ ਅੱਜ ਰੋਡ ਦਾ ਕਰਕੇ ਸੀਗਾ, ਜਾਂ ਸਾਡੀਆਂ ਜਿਹੜੀਆਂ ਦੋ ਚਾਰ ਮੰਗਾਂ ਹੋਰ ਆ, ਬਿਜਲੀ ਨੂੰ ਲੈ ਕੇ ਆ, ਪਾਣੀ ਨੂੰ ਲੈ ਕੇ ਆ, ਮੁਆਵਜ਼ੇ ਨੂੰ ਲੈ ਕੇ ਆ, ਤੇ ਉਹਨਾਂ ਨੇ ਕੋਰਾ ਜਵਾਬ ਹੀ ਦਿੱਤਾ ਜੀ। ਗੱਲ ਸੁਣਨ ਤੋਂ ਜਦੋਂ ਨਾ ਕਰਤੀ, ਜਦੋਂ ਹੁਣ ਤੁਸੀਂ ਆ, ਤੁਹਾਨੂੰ ਅਸੀਂ ਗੱਲ ਜਵਾਬ ਤੁਸੀਂ ਦੇ ਦਿਓਗੇ ਤੇ ਫਿਰ ਅਸੀਂ ਗੱਲ ਕਿਹਦੇ ਨਾਲ ਕਰਾਂਗੇ ਜੀ? ਕਿਹਦੇ ਨਾਲ ਗੱਲ ਕਰਾਂਗੇ ਅਸੀਂ? ਹੁਣ ਉਹ ਤਾਂ ਮਤਲਬ ਕਿ ਜਨਤਾ ਜਨਾਰਦਨ ਵਾਲੀ ਗੱਲ ਤਾਂ ਰਹੀ ਨਹੀਂ ਜੀ। ਹੁਣ ਤਾਂ ਉਹ ਰਾਜੇ ਬਣ ਗਏ ਆ ਤੇ ਰਾਜੇ ਬਣ ਕੇ ਕਿਹਨਾਂ ਦੇ ਵੀ ਉਹ ਜਨਤਾ ਤੋਂ ਮੁੱਖ ਮੋੜਦੇ ਆ ਜੀ। ਤੇ ਇਦਾਂ ਦਾ ਸਲੂਕ ਨਹੀਂ ਚਾਹੀਦਾ ਸੀਗਾ ਵੈਸੇ। ਇਹ ਮਤਲਬ ਕਿ ਮੈਂ ਤਾਂ ਇਹ ਗੱਲ ਕਹੂੰਗਾ ਵੀ ਜੇ ਆਉਣ ਵਾਲੇ ਟਾਈਮ 'ਚ ਜੇ ਸਾਡੇ ਤੱਕ ਫੇਰ ਲੋੜ ਪਈ ਇਹਨਾਂ ਨੂੰ ਤੇ ਅਸੀਂ ਉਹਨਾਂ ਨੂੰ ਨਕਾਰ ਦਿਆਂਗੇ ਜੀ।
MLA ਸਾਹਿਬ ਤਾਂ ਕਹਿੰਦੇ ਜਾਣੀ ਕਿ ਅਗਸਤ 'ਚ ਬਣੂਗੀ ਜਿਹੜੀ ਸੜਕ ਬਣੂਗੀ, ਤੇ ਅਫਸਰ ਕਹਿੰਦੇ ਆ ਮਈ ਜੂਨ 'ਚ ਬਣ ਜੂ।
ਪਹਿਲਾਂ ਤਾਂ ਤੁਸੀਂ ਦੇਖੋ ਜੀ, ਕਿਸਾਨ ਅਣਭੋਲ ਆ ਜੀ, ਠੀਕ ਹੈ ਜੀ। ਅਫਸਰਾਂ ਦੀ ਗੱਲ ਹੋਰ ਹੈ, MLA ਸਾਹਿਬ ਦੀ ਗੱਲ ਹੋਰ ਹੈ ਜੀ। ਇਹਨਾਂ ਦਾ ਜਦੋਂ ਆਪਸ ਵਿੱਚ ਹੀ ਤਾਲਮੇਲ ਨਹੀਂ ਬਹਿੰਦਾ ਤਾਂ ਕਰਕੇ ਜਿਹੜੀ ਕਿਸਾਨ ਜਥੇਬੰਦੀ ਆ ਉਹਨੂੰ ਸੜਕਾਂ ਤੇ ਆਉਣਾ ਪੈਂਦਾ, ਉਹਨੂੰ ਨਾਲ ਪਿੰਡਾਂ ਦਾ ਸਹਿਯੋਗ ਲੈ ਕੇ ਆ। ਤੁਸੀਂ ਦੇਖਦੇ ਆ, ਤੁਸੀਂ ਵੀ ਸਫ਼ਰ ਕਰਨਾ ਹੈ, ਅਸੀਂ ਵੀ ਸਫ਼ਰ ਕਰਨਾ ਹੈ, ਇਹ ਪੁਲਿਸ ਮੁਲਾਜ਼ਮ ਹੈ, ਇਹਨਾਂ ਨੇ ਵੀ ਸਫ਼ਰ ਕਰਨਾ ਹੈ। ਅਸੀਂ ਕੋਈ ਆਪਦੇ ਨਿੱਜੀ ਲੈ ਕੇ ਤਾਂ ਬੈਠੇ ਨਹੀਂ ਗੇ ਇੱਥੇ। ਫਿਰ ਵੀ ਅਸੀਂ ਕਿੰਨਾ ਦੇ ਜੀ ਲੋਕਾਂ ਦੇ ਭਲੇ ਵਾਸਤੇ ਇਸ ਚੀਜ਼ ਦੀ ਮੰਗ ਉਠਾਈ, ਆਵਾਜ਼ ਉਠਾਈ, ਤਾਂ ਅੱਜ ਚਲੋ ਪ੍ਰਸ਼ਾਸਨ ਵੀ ਆਇਆ, MLA ਸਾਹਿਬ ਵੀ ਆਏ, ਉਹਨਾਂ ਨੂੰ ਇਸ ਗੱਲ ਦਾ ਪਤਾ ਤਾਂ ਲੱਗਿਆ ਵੀ ਲੋਕਾਂ ਦੀ ਮੰਗਾਂ ਹੈਗੀਆਂ। ਤੇ ਨਹੀਂ ਤਾਂ ਇਹ ਆਵਾਜ਼ ਉਠਾਉਣ ਦੀ ਲੋੜ ਹੀ ਨਹੀਂ ਪੈਣੀ। ਜੇ ਮਤਲਬ ਕਿ ਇਹ ਰੈਗੂਲਰ ਕੰਮ ਚੱਲਣ ਜੀ, ਤੇ ਮਤਲਬ ਕਿ ਅੱਜ ਤੋਂ ਘੱਟੋ ਘੱਟ ਇਹ 10 ਸਾਲ ਪੁਰਾਣਾ ਕੰਮ ਹੈ ਇਹ, ਜਿਹੜੀ ਇਹ ਸੜਕ ਟੁੱਟੀ ਹੈ, ਤੇ ਇੱਥੇ ਲੋੜ ਹੀ ਨਹੀਂ ਪੈਣੀ ਸੀਗੀ ਜੇ ਲਗਾਤਾਰ ਸਰਕਾਰਾਂ ਕੰਮ ਕਰਨ ਤਾਂ।
ਪਰ ਨਹੀਂ, ਪਰੇਸ਼ਾਨੀਆਂ ਉੱਥੇ ਦੀਆਂ ਉੱਥੇ ਆ, ਸਰਕਾਰਾਂ ਬਦਲ ਗਈਆਂ, ਪਰੇਸ਼ਾਨੀਆਂ ਉਦੋਂ ਵੱਧ ਗਈਆਂ।
ਪਰਨਾਲਾ ਉੱਥੇ ਦਾ ਉੱਥੇ ਹੀ ਆ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਮੈਂ ਇੱਥੇ ਜਿੰਨੇ ਵੀ ਆਪਣੇ ਨਾਲ ਦੇ ਪਿੰਡਾਂ ਦੇ ਕਿਸਾਨ ਭਰਾ ਪਹੁੰਚੇ, ਸਾਰਿਆਂ ਦਾ ਧੰਨਵਾਦ ਕਰਦਾ। ਦੂਜੇ ਨੰਬਰ ਤੇ ਜੀ ਆਪਾਂ ਇਹ ਕਹਿਣਾ ਚਾਹੁੰਦੇ, ਇੱਥੇ ਮੁਲਾਜ਼ਮ ਆਏ ਸੀਗੇ, ਅਧਿਕਾਰੀ ਆਏ ਸੀ, ਉਹ ਸਾਨੂੰ ਭਰੋਸਾ ਦਵਾ ਕੇ ਗਏ ਆ। ਜਿਹੜੇ ਆਪਣੇ ਅਧਿਕਾਰੀ ਸੀਗੇ ਉਹ ਤਾਂ ਕਹਿੰਦੇ ਮਹੀਨੇ ਦੇ ਅੰਦਰ ਬਣੂਗੀ, ਤੇ ਜਿਹੜੇ ਆਪਣੇ ਉਹ ਸੀਗੇ ਅਮੋਲਕ ਸਿੰਘ ਸੀਗੇ, ਉਹ ਆਪਾਂ ਨੂੰ ਕਹਿੰਦੇ ਕਿ ਡੂਢ ਮਹੀਨਾ ਲੱਗੂਗਾ। ਪੂਰਾ ਐ ਗੁੱਸੇ 'ਚ ਬੋਲ ਕੇ ਗਏ ਆ ਸਾਨੂੰ। ਉਹ ਕੋਈ ਆਏ ਪਹਿਲਾਂ ਜਦੋਂ ਕਹਿੰਦੇ ਇਹ ਬਜ਼ੁਰਗ ਵੀ ਸਾਡੇ ਉਹ ਕਰਦੇ ਆ, ਗੁੱਸਾ ਕਰਦੇ ਆ, ਕਹਿੰਦੇ ਪਹਿਲਾਂ ਜਦੋਂ ਇਹ ਅਮੋਲਕ ਸਿੰਘ ਆਉਂਦਾ ਸੀ ਨਾ, ਪਹਿਲਾਂ ਆਪਾਂ ਇਹਦੀ ਪੈਂਦਾ ਸੀ, ਬਾਪੂ ਜੀ ਸਤਿ ਸ੍ਰੀ ਅਕਾਲ। ਹੁਣ ਕਹਿੰਦਾ ਹੁੰਦਾ ਹੋਰ ਬਾਬਿਓ। ਹੁਣ ਜਦੋਂ ਆਉਂਦਾ ਨਾ, ਹੁਣ ਇਹ ਆਏ ਕਹਿੰਦਾ ਹੋਰ ਬਾਬਿਓ ਕੀ ਹਾਲ ਆ। ਇਹ ਆਪਾਂ ਹੁਣ ਹੰਕਾਰ ਹੋ ਗਿਆ। ਉਹ ਕਹਿੰਦੇ ਨਹੀਂ ਔਕਾਤ ਤਾਂ ਹੈ ਨਹੀਂ ਸੀਗੇ ਮੈਂਬਰ ਬਣਨ ਦੀ, ਬਣਾ ਤੇ ਇਹ MLA। ਸਿੱਧੀ ਗੱਲ ਆ ਭਰਾਵੋ, ਆਪਣੇ ਕੋਲ ਤਾਂ ਮੀਡੀਆ ਰਾਹੀਂ ਬੋਲਣਾ ਪੈਂਦਾ ਆਪਾਂ ਨੂੰ, ਠੀਕ ਆ, ਪਰ ਅਸੀਂ ਇਹਨਾਂ ਵਿਰੋਧ ਕਰਾਂਗੇ। ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ, ਅਸੀਂ ਡਟ ਕੇ ਵਿਰੋਧ ਕਰਾਂਗੇ।